ਗੁਰੂ ਪਿਆਰਿਓ, ਅੱਜ ਪੋਹ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ 12 ਮਹੀਨਿਆਂ ਦੀ ਬਾਣੀ ਮਾਝ ਰਾਗ ਦੇ ਅੰਦਰ ਸਾਡੇ ਕਲਯੁਗ ਜੀਵਾਂ ਵਾਸਤੇ ਅੰਕਿਤ ਕੀਤੀ ਹੈ, ਕਿਉਂਕਿ ਇਹ ਸਮਾਂ, ਇਹ ਰੁੱਤਾਂ, ਇਹ ਮੌਸਮ ਹਰ ਦਿਨ ਤਬਦੀਲ ਹੁੰਦਾ ਹੈ। ਹਰ ਮਹੀਨੇ ਜਦੋਂ ਕਿ ਸੰਗਰਾਂਦ ਦਾ ਦਿਹਾੜਾ ਆਉਂਦਾ ਹੈ, ਸੰਗਰਾਂਦ ਸੰਗ ਕ੍ਰਾਂਤੀ ਕਰਦੀ ਹੈ, ਮੌਸਮ ਕ੍ਰਾਂਤੀ ਕਰਦਾ ਹੈ। ਦੂਸਰੇ ਜਿਹੜਾ ਮੌਸਮ ਚੱਲ ਰਿਹਾ ਉਹ ਤਬਦੀਲ ਹੁੰਦਾ, ਬਦਲਦਾ ਹੈ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਆਪਣੇ ਸਰੀਰ ਦੇ ਉੱਤੇ ਇਹ ਮੌਸਮ ਅਸਰ ਕਰਦਾ ਹੈ ਤੇ ਆਪਾਂ ਇਸ ਸਮੇਂ ਨੂੰ, ਇਸ ਮਹੀਨਿਆਂ ਨੂੰ ਕਿਵੇਂ ਆਪਾਂ ਬਤੀਤ ਕਰਨਾ ਹੈ, ਕਿਸ ਤਰ੍ਹਾਂ ਦੇ ਸਾਨੂੰ ਕਰਮ ਕਰਨੇ ਚਾਹੀਦੇ ਹਨ। ਹਰ ਮਹੀਨੇ ਬਾਣੀ ਦੇ ਵੱਖਰੇ ਵੱਖਰੇ ਸਤਿਗੁਰਾਂ ਨੇ ਸਾਨੂੰ ਤੱਤ ਕੱਢ ਕੇ ਦੱਸੇ ਹਨ। ਅੱਜ ਪੋਹ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ। ਪੋਹ ਦੇ ਮਹੀਨੇ ਦੇ ਵਿੱਚ ਸਤਿਗੁਰੂ, ਕਿਉਂਕਿ ਠੰਡ ਦਾ ਮਹੀਨਾ ਹੈ, ਸਰਦੀ ਪਾਲਾ ਕੱਕਰ ਬਹੁਤ ਵਰਸਦਾ ਇਸ ਮਹੀਨੇ ਦੇ ਵਿੱਚ, ਤੇ ਸਤਿਗੁਰੂ ਅੱਜ ਦੇ ਮਹੀਨੇ ਦੀ ਬਾਣੀ ਸਾਨੂੰ ਕੀ ਸੰਦੇਸ਼ ਦਿੰਦੇ ਹਨ, ਸਰਵਣ ਕਰੋ। ਸਤਨਾਮ ਵਾਹਿਗੁਰੂ ਸਾਹਿਬ ਜੀ। ਪੋਖ ਤੁਹਾ ਖਾਰਣਾ ਵਿਆਪਈ, ਕੰਠ ਮਿਲਿਆ ਹਰਿ ਨਾਹੁ। ਮਨ ਬੇਦਿਆ ਚਰਣਾ ਅਰਵਿੰਦ, ਦਰਸ਼ਨ ਲਗੜਾ ਸਾਹੁ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰਿ ਨਾਹੁ। ਮਨ ਬੇਦਿਆ ਚਰਣਾ ਅਰਵਿੰਦ, ਦਰਸ਼ਨ ਲਗੜਾ ਸਾਹੁ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੁ। ਵਿਖਿਆ ਪੋਹੇ ਨ ਸਕੇ, ਮਿਲ ਸਾਧੂ ਗੁਣ ਗਾਹੋ। ਜਹ ਤੇ ਉਪਜੀ ਤਹ ਮਿਲੇ, ਸੱਚੀ ਪ੍ਰੀਤ ਸਮਾਹੋ। ਕਰ ਗਏ ਲੀਨੀ ਪਾਰ ਬ੍ਰਹਮ, ਬਹੁੜ ਨ ਵਿਛੜਿਆਹੋ। ਬਾਹਰ ਜਾਉ ਲਖ ਬੇਰੀਆ, ਹਰ ਸੱਜਣ ਅਗਮ ਆਗਾਹੋ। ਸਰਮ ਪਾਈ ਨਾਰਾਇਣੇ, ਨਾਨਕ ਦਰ ਪਈਆਹੋ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਵੇ ਪਰਵਾਹੋ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਵੇ ਪਰਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਪੋਖ ਤੁਖਾਰ, ਤੁਖਾਰ ਕਹਿੰਦੇ ਠੰਡ ਨੂੰ, ਪਾਲਾ ਕੱਕਰ। ਪੋਹ ਦੇ ਮਹੀਨੇ ਦੀ ਜਿਹੜੀ ਸਰਦੀ ਹੈ, ਜਿਹੜੀ ਠੰਡ ਹੈ, ਉਹ ਉਹਨਾਂ ਨੂੰ ਵਿਆਕੁਲ ਨਹੀਂ ਕਰੇਗੀ। ਕਿਹਨਾਂ ਨੂੰ? ਉਹਨਾਂ ਨੂੰ ਦੁਖਦਾਈ ਨਹੀਂ, ਦੁੱਖ ਨਹੀਂ ਦੇ ਸਕਦੀ, ਜਿਨ੍ਹਾਂ ਦੇ ਕੋਲ ਪਰਮੇਸ਼ਰ ਦਾ ਨਾਮ ਦਾ ਨਿੱਘ ਹੈ, ਜਿਨ੍ਹਾਂ ਦੇ ਗਲੇ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦਾ ਨਾਮ ਵਸਿਆ ਹੋਇਆ ਹੈ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਮ। ਜਿਨ੍ਹਾਂ ਦੇ ਕੋਲ ਹਰੀ ਦਾ ਨਾਮ, ਜਿਨ੍ਹਾਂ ਦੇ ਗਲੇ ਦੇ ਵਿੱਚ, ਕੰਠ ਕਹਿੰਦੇ ਗਲੇ ਨੂੰ, ਗਲੇ ਦੇ ਵਿੱਚ ਹਰੀ ਦਾ ਨਾਮ ਹੈ, ਉਹਨਾਂ ਨੂੰ ਜਿੰਨੀ ਮਰਜ਼ੀ ਸਰਦੀ ਪਵੇ, ਜਿੰਨੀ ਮਰਜ਼ੀ ਠੰਡ ਹੋ ਜਾਵੇ, ਉਹਨਾਂ ਤੇ ਅਸਰ ਨਹੀਂ ਕਰ ਸਕਦੀ। ਜਿਸ ਤਰ੍ਹਾਂ ਕਿ ਇਤਿਹਾਸ ਦੇ ਵਿੱਚ ਨਜ਼ਰ ਮਾਰੀਏ, ਇਸ ਮਹੀਨੇ ਦੇ ਵਿੱਚ ਕਲਗੀਆਂ ਵਾਲੇ ਪਾਤਸ਼ਾਹ ਨੇ 6 ਪੋਹ ਦੀ ਰਾਤ ਨੂੰ ਸਾਰਾ ਪਰਿਵਾਰ ਅਨੰਦਪੁਰ ਦੇ ਕਿਲ੍ਹੇ ਚੋਂ ਬਾਹਰ ਹੋਏ। ਬੜਾ ਠੱਕਾ ਵਗ ਰਿਹਾ ਸੀ, ਮੀਂਹ ਪੈ ਰਿਹਾ ਸੀ। 6 ਪੋਹ ਤੋਂ ਲੈ ਕੇ 13 ਪੋਹ ਤੱਕ ਸਤਿਗੁਰਾਂ ਦਾ ਸਾਰਾ ਪਰਿਵਾਰ ਸ਼ਹੀਦ ਹੋਇਆ। ਠੰਡੇ ਬੁਰਜ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੇ 3 ਰਾਤਾਂ ਕੱਟੀਆਂ, ਬਿਨਾਂ ਕੱਪੜੇ ਤੋਂ, ਬਿਨਾਂ ਖਾਧੇ ਪੀਤੇ ਤੋਂ। ਬਜ਼ੁਰਗ ਨਾਲ ਦਾਦੀ ਮਾਤਾ ਗੁਜਰੀ, ਉਹਨਾਂ ਦੇ ਕੋਲ ਨਾਮ ਦਾ ਅਸਰ ਸੀ, ਨਾਮ ਦਾ ਸਹਿਜ ਸੀ। ਉਹਨਾਂ ਦੇ ਗਲੇ ਦੇ ਵਿੱਚ ਪਰਮੇਸ਼ਰ ਦਾ ਨਾਮ ਵਸਦਾ ਸੀ। ਇਸ ਕਰਕੇ ਉਹਨਾਂ ਨੂੰ ਕੜਾਕੇ ਦੀ ਠੰਡ ਵੀ ਤੇ ਉੱਤੋਂ ਠੰਡਾ ਬੁਰਜ, ਚਾਰ ਚੁਫੇਰੇ ਕੋਈ ਉਹਨੂੰ ਬਾਰੀ ਨਹੀਂ, ਕੋਈ ਖਿੜਕੀ ਨਹੀਂ, ਕੋਈ ਦੀਵਾਰ ਨਹੀਂ, ਸਿਰਫ ਕੋਲਮਾਂ ਦੇ ਉੱਤੇ ਇੱਕ ਛੱਤ ਰੱਖੀ। ਇਸ ਠੰਡੇ ਦੇ ਬੁਰਜ ਦੇ ਵਿੱਚ ਵੀ 3 ਰਾਤਾਂ ਉਹਨਾਂ ਨੇ ਨੀਡਰ ਹੋ ਕੇ ਕੱਟੀਆਂ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿ ਰਹੇ ਨੇ, ਪੋਹ ਦੇ ਮਹੀਨੇ ਦੀ ਸਰਦੀ ਜਿਹੜੀ ਠੰਡ ਹੈ, ਉਹ ਉਹਨਾਂ ਨੂੰ ਵਿਆਕੁਲ ਨਹੀਂ ਕਰ ਸਕਦੀ, ਉਹਨਾਂ ਨੂੰ ਦੁਖੀ ਨਹੀਂ ਕਰ ਸਕਦੀ, ਜਿਨ੍ਹਾਂ ਦੇ ਕੋਲ ਪਰਮੇਸ਼ਰ ਦੇ ਨਾਮ ਦਾ ਨਿੱਘ ਹੈ, ਜਿਨ੍ਹਾਂ ਦੇ ਗਲੇ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਵਸਿਆ ਹੈ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਉ, ਮਨ ਬੇਦਿਆ ਚਰਨਾਂ ਰਵਿੰਦ। ਚਰਨਾਂ ਦੇ ਨਾਲ ਜਿਨ੍ਹਾਂ ਨੇ ਮਨ ਵਿੰਨ ਲਿਆ ਪਰਮੇਸ਼ਰ ਦੇ, ਪਰਮਾਤਮਾ ਦੇ ਚਰਨਾਂ 'ਚ ਆਪਣੇ ਆਪ ਨੂੰ ਜੋੜ ਲਿਆ, ਵਿੰਨ ਲਿਆ, ਪਰੋ ਲਿਆ, ਉਹਨਾਂ ਨੂੰ ਫਿਰ ਦਰਸ਼ਨਾਂ ਦੀ ਤਾਂਘ ਲੱਗੀ, ਉਹਨਾਂ ਨੂੰ ਦਰਸ਼ਨਾਂ ਦੀ ਪਿਆਸ ਲੱਗਦੀ ਹੈ। ਮਨ ਬੇਦਿਆ ਚਰਨਾਂ ਰਵਿੰਦ, ਦਰਸ਼ਨ ਲਗੜਾ ਸਾਹੋ, ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਉਹਦੀ ਓਟ ਲਈਏ, ਉਸ ਪਰਮੇਸ਼ਰ ਦੀ ਓਟ ਲਈਏ, ਗੋਬਿੰਦ ਦੀ ਓਟ ਲਈਏ, ਗੋਪਾਲ ਦੀ ਓਟ ਲਈਏ, ਜਿਹਨੂੰ ਪਤਾ ਨਹੀਂ ਲੋਕ ਕਿੰਨੇ ਕੁ ਨਾਮਾਂ ਦੇ ਨਾਲ ਯਾਦ ਕਰਦੇ ਹਨ। ਹੈ ਇੱਕ, ਇੱਕ ਓੰਕਾਰ ਹੈ, ਇੱਕ ਸਾਰੀ ਉਤਪਤੀ ਦਾ ਮਾਲਕ, ਲੇਕਿਨ ਆਪਣੀ ਆਪਣੀ ਸਮਝ, ਆਪਣੀ ਆਪਣੀ ਬੁੱਧੀ ਦੇ ਅਨੁਸਾਰ ਲੋਕਾਂ ਨੇ ਉਹਦੇ ਕੀਰਤੀ ਨਾਮ ਰੱਖੇ ਹਨ। ਕੋਈ ਕਿਸ ਨਾਮ ਨਾਲ ਯਾਦ ਕਰਦਾ, ਕੋਈ ਕਿਸ ਨਾਮ ਨਾਲ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ, ਉਹਦੀ ਸੇਵਾ ਕਰੀਏ, ਜਿਹੜਾ ਉਹਦੀ ਓਟ ਲੈ ਕੇ ਚੱਲੀਏ, ਜਿਹੜਾ ਸਾਰੀ ਖਲਕਤ ਦਾ ਮਾਲਕ ਹੈ। ਤੇ ਜਦੋਂ ਉਹਦੀ ਓਟ ਲੈ ਕੇ ਤੁਰਾਂਗੇ, ਫਿਰ ਸਤਿਗੁਰ ਕਹਿੰਦੇ ਨੇ ਵਿਖਿਆ ਪੋਹ ਨਾ ਸਕੀ। ਜੋ ਸੰਸਾਰ ਦੀ ਮਾਇਆ ਦਾ ਮੋਹ ਹੈ ਉਹ ਫਿਰ ਛੂਹ ਨਹੀਂ ਸਕਦਾ, ਉਹ ਫਿਰ ਦੁਖੀ ਨਹੀਂ ਕਰਦਾ। ਵਿਖਿਆ ਪੋਹਿ ਨਾ ਸਕੀ ਮਿਲ ਸਾਧੂ ਗੁਣ ਗਾਓ। ਸਾਧੂ ਗੁਰੂ ਦੀ ਸ਼ਰਨ ਚ ਆ ਕੇ ਸਤਸੰਗ ਦੇ ਵਿੱਚ ਮਿਲ ਬੈਠ ਕੇ ਉਹਦੇ ਗੁਣ ਗਾਈਏ ਤੇ ਫਿਰ ਸੰਸਾਰ ਦੀ ਮੋਹ ਮਾਇਆ ਦਾ ਜਿਹੜਾ ਅਸਰ ਹੈ ਉਹ ਫਿਰ ਹਾਵੀ ਨਹੀਂ ਹੁੰਦਾ। ਵਿਖਿਆ ਪੋਹ ਨਾ ਸਕੀ ਮਿਲ ਸਾਧੂ ਗੁਣ ਗਾਹੋ, ਜਹ ਤੇ ਉਪਜੀ ਤਹਿ ਮਿਲੀ। ਜਿੱਥੋਂ ਸਾਡੀ ਜੋਤ ਚੱਲੀ ਹੈ, ਜਿਹੜੇ ਪਰਮੇਸ਼ਰ ਦੇ ਅਸੀਂ ਅੰਸ਼ ਹਾਂ, ਜਿੱਥੋਂ ਸਾਡਾ ਅੰਕੁਰ ਫੁੱਟਿਆ ਹੈ, ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਆਪਾਂ ਸੱਚੀ ਪ੍ਰੀਤ ਕਰੀਏ, ਲੋਕ ਵਿਖਾਵੇ ਵਾਲੀ ਨਹੀਂ। ਜਿਹਦੇ ਤੋਂ ਸਾਡੀ ਜੋਤ ਚੱਲੀ ਹੈ, ਜਹ ਤੇ ਉਪਜੀ, ਜਿੱਥੋਂ ਪੈਦਾ ਹੋਏ ਹਾਂ, ਜਿਹੜੇ ਪਰਮੇਸ਼ਰ ਨੇ ਸਾਨੂੰ ਭੇਜਿਆ ਹੈ ਬੰਦਾ ਬਣਾ ਕੇ, ਉਹਦੀ ਬੰਦਗੀ ਕਰੀਏ। ਜਹ ਤੇ ਉਪਜੀ ਤਹਿ ਮਿਲੀ ਤੇ ਸੱਚੀ ਪ੍ਰੀਤ ਸਮਾਓ, ਸੱਚੀ ਪ੍ਰੀਤ ਸਮਾਓ, ਸੱਚੀ ਪ੍ਰੀਤ ਜੋੜੋ, ਲੋਕ ਵਿਖਾਵਾ ਨਾ ਕਰੋ। ਜੇ ਪਰਮੇਸ਼ਰ ਦਾ ਨਾਮ ਜਪਣਾ ਹੈ ਤੇ ਹਰ ਵੇਲੇ ਤੁਰਦਿਆਂ ਫਿਰਦਿਆਂ ਬਹਿੰਦਿਆਂ ਉੱਠਦਿਆਂ ਜਦੋਂ ਵੀ ਉਹਨੂੰ ਚੇਤੇ ਕਰਾਂਗੇ ਉਦੋਂ ਹੀ ਉਹ ਹਾਜ਼ਰ ਨਾਜ਼ਰ ਹੈ। ਉਹਦੇ ਵਾਸਤੇ ਕੋਈ ਸਮੇਂ ਦੀ ਵੱਖਰੀ ਗਿਣਤੀ ਨਹੀਂ ਰੱਖੀ ਜਾ ਸਕਦੀ, ਉਹਦੇ ਵਾਸਤੇ ਕੋਈ ਵੀ ਕਿਸੇ ਵਕਤ ਵੀ ਉਹਨੂੰ ਚੇਤੇ ਕੀਤਾ ਜਾ ਸਕਦਾ ਹੈ। ਲੇਕਿਨ ਪਰਮੇਸ਼ਰ ਦੇ ਨਾਲ ਜੇ ਪਿਆਰ ਕਰਨਾ ਹੈ ਤੇ ਸੱਚਾ ਕਰੋ। ਸਤਿਗੁਰ ਕਹਿੰਦੇ ਨੇ ਸੱਚੀ ਪ੍ਰੀਤ ਕਰੋ ਜਿਹਨੇ ਸਾਨੂੰ ਭੇਜਿਆ ਹੈ। ਜਹ ਤੇ ਉਪਜੀ ਤਹਿ ਮਿਲੀ ਸੱਚੀ ਪ੍ਰੀਤ ਸਮਾਹੋ, ਕਰ ਗੈ ਲੀਨੀ ਪਾਰ ਬ੍ਰਹਮ। ਕਰ ਕਰ ਕਹਿੰਦੇ ਹੱਥ ਨੂੰ, ਗਹਿ ਕਹਿੰਦੇ ਪਕੜਨਾ। ਜਿੰਦਾ ਹੱਥ ਪਰਮੇਸ਼ਰ ਨੇ ਫੜ ਲਿਆ, ਪਾਰ ਬ੍ਰਹਮ ਨੇ ਫੜ ਲਿਆ, ਫਿਰ ਉਹਨੂੰ ਵਾਰ-ਵਾਰ ਜੰਮਣ ਤੇ ਮਰਨ ਦੀ ਜਿਹੜਾ ਵਿਛੋੜਾ ਹੈ ਨਾ, ਉਹ ਸਹਿਣਾ ਨਹੀਂ ਪਏਗਾ। ਕਰ ਗੈ ਲੀਨੀ ਪਾਰ ਬ੍ਰਹਮ ਬਹੁਰ ਨਾ ਵਿਛੜਿਆ ਹੋ, ਬਾਰ ਜਾਉ ਲਖ ਬੇਰੀਆ ਹਰ ਸੱਜਣ ਅਗਮ ਆਗਾਹ। ਇੱਕ ਵਾਰੀ ਨਹੀਂ, 100 ਵਾਰੀ ਨਹੀਂ, ਸਤਿਗੁਰ ਕਹਿੰਦੇ ਨੇ ਲੱਖਾਂ ਵਾਰੀ ਮੈਂ ਐਸੇ ਪਰਮੇਸ਼ਰ ਤੋਂ, ਐਸੇ ਸਤਿਗੁਰ ਤੋਂ ਬਲਿਹਾਰ ਜਾਵਾਂ, ਕੁਰਬਾਨ ਜਾਵਾਂ, ਜਿਹੜਾ ਅਗਮ ਆਗਾਹ ਹੈ, ਪਰੇ ਤੋਂ ਪਰੇ ਹੈ, ਅੱਗੇ ਤੋਂ ਅੱਗੇ ਹੈ, ਜਿਹਦਾ ਕੋਈ ਗਹਿਰਾਈ, ਕੋਈ ਉਚਾਈ ਮਿਣ ਤੋਲ ਕੇ ਦੱਸ ਹੀ ਨਹੀਂ ਸਕਦਾ ਕਿ ਉਹ ਕਿੰਨਾ ਕੁ ਵੱਡਾ ਹੈ, ਕਿੰਨਾ ਕੁ ਉੱਚਾ ਹੈ, ਕਿੰਨਾ ਕੁ ਗਹਿਰਾ ਹੈ। ਅਗਮ ਅਗਾਹ, ਅੱਗੇ ਤੋਂ ਅੱਗੇ, ਪਰੇ ਤੋਂ ਪਰੇ ਹੈ ਜਿਹੜਾ ਪ੍ਰਭੂ, ਉਹਦੇ ਤੋਂ ਮੈਂ ਲੱਖਾਂ ਵਾਰ ਕੁਰਬਾਨ ਜਾਵਾਂ, ਲੱਖਾਂ ਵਾਰ ਬਲਿਹਾਰ ਜਾਵਾਂ। ਬਾਰ ਜਾਊਂ ਲੱਖ ਬੇਰੀਆ, ਹਰ ਸੱਜਣ ਅਗਮ ਅਗਾਹੋ, ਸਰਮ ਪਈ ਨਾਰਾਇਣੇ ਨਾਨਕ ਦਰ ਪਈ ਆਹੋ। ਉਹ ਪਰਮੇਸ਼ਰ ਐਸਾ ਹੈ ਜਿਹੜਾ ਵੀ ਉਹਦੇ ਦਰ ਤੇ ਆ ਗਿਆ ਨਾ, ਉਹਨੂੰ ਗਲ ਨਾਲ ਲਾਉਂਦਾ ਹੈ, ਉਹਨੂੰ ਕਦੀ ਦੁਤਕਾਰਦਾ ਨਹੀਂ, ਭਾਵੇਂ ਉਹ ਪਾਪੀ ਹੋਵੇ, ਭਾਵੇਂ ਪੁੰਨੀ ਹੋਵੇ, ਭਾਵੇਂ ਕਿਸ ਤਰ੍ਹਾਂ ਦਾ ਹੋਵੇ, ਜਿਹੜਾ ਆ ਕੇ ਢਹਿ ਪਿਆ ਦੁਆਰੇ ਤੇ, ਚਰਨਾਂ ਤੇ, ਉਹਨੂੰ ਕਦੀ ਨਹੀਂ ਉਹਨੇ ਦੁਤਕਾਰਿਆ। ਸ਼ਰਮ ਪਾਈ ਨਾਰਾਇਣੇ, ਉਹਨੂੰ ਦਰ ਆਏ ਦੀ ਸ਼ਰਮ ਪੈ ਜਾਂਦੀ ਹੈ, ਉਹ ਦਰ ਆਏ ਦੀ ਲਾਜ ਰੱਖਦਾ ਹੈ। ਪਾਏ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਤਿਗੁਰੂ ਕਲਗੀਆਂ ਵਾਲੇ ਪਾਤਸ਼ਾਹ ਵੀ ਕਹਿੰਦੇ, ਮੈਂ ਤੇਰੇ ਦਰ ਤੇ ਆਇਆ ਹਾਂ, ਹੇ ਪਰਮੇਸ਼ਰ ਪਰਮਾਤਮਾ ਵਾਹਿਗੁਰੂ, ਤੇ ਮੇਰੇ ਦਰ ਆਏ ਦੀ ਤੂੰ ਲਾਜ ਰੱਖ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿ ਰਹੇ ਨੇ, ਸ਼ਰਮ ਪਾਈ ਨਾਰਾਇਣੇ, ਨਾਰਾਇਣ ਪਰਮੇਸ਼ਰ ਦਾ ਨਾਮ ਹੈ, ਨਾਰਾਇਣ ਨੂੰ ਸ਼ਰਮ ਪੈਂਦੀ ਹੈ ਜਿਹੜਾ ਉਹਦੇ ਦਰ ਤੇ ਆ ਗਿਆ। ਸ਼ਰਮ ਪਾਈ ਨਾਰਾਇਣੇ ਨਾਨਕ ਦਰ ਪਈ ਆਹੋ। ਨਾਨਕ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿ ਰਹੇ ਹਨ, ਪੋਖ ਸੁਹੰਦਾ ਸਰਬ ਸੁਖ, ਪੋਹ ਦਾ ਮਹੀਨਾ ਉਹਨਾਂ ਦੇ ਵਾਸਤੇ ਖੁਸ਼ੀਆਂ ਵਾਸਤੇ ਖੁਸ਼ੀਆਂ ਭਰੇ ਬਤੀਤ ਹੋਏਗਾ, ਸੁੱਖਾਂ ਭਰੇ ਬਤੀਤ ਹੋਏਗਾ, ਜਿਨ੍ਹਾਂ ਦੇ ਕੋਲ ਪਰਮੇਸ਼ਰ ਦਾ ਨਾਮ ਹੈ ਤੇ ਜਿਨ੍ਹਾਂ ਨੂੰ ਪਰਮੇਸ਼ਰ ਨੇ ਬਖਸ਼ ਲਿਆ ਹੈ। ਜਿਨ੍ਹਾਂ ਨੂੰ ਪਰਮੇਸ਼ਰ ਨੇ ਬਖਸ਼ ਦਿੱਤਾ ਨਾ, ਉਹ ਬੇਪਰਵਾਹ ਨੇ ਜਿਨ੍ਹਾਂ ਨੂੰ ਬਖਸ਼ ਦਿੱਤਾ, ਉਹਨਾਂ ਦਾ ਵਾਸਤੇ ਇਹ ਪੋਹ ਦਾ ਮਹੀਨਾ ਸੁਖਦਾਈ ਤੇ ਸੁਹਾਵਣਾ ਬਤੀਤ ਹੋਏਗਾ। ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੈ ਬੇਪਰਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।